ਦੋਸਤੋ, ਜੇਕਰ ਤੁਸੀਂ ਭਾਰਤੀ ਮੀਡੀਆ ਜਾਂ ਪਾਕਿਸਤਾਨੀ ਮੀਡੀਆ ਦੇਖ ਰਹੇ ਹੋ, ਉਹਦੇ ਤੇ ਤਾਂ ਦੋਨਾਂ ਤੇ ਇੱਕ ਦੂਸਰੇ ਦੇ ਖਿਲਾਫ ਇਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ। pakistan ਵਾਲੇ ਕਹਿੰਦੇ ਕਿ ਭਾਰਤ ਬੁਖਲਾ ਗਿਆ, ਭਾਰਤ ਵਾਲੇ ਕਹਿੰਦੇ ਕਿ pakistan ਬੁਖਲਾ ਗਿਆ। ਪਰ ਅਸਲ ਦੇ ਵਿੱਚ ਜਿਹੜੀਆਂ ਇਸ ਸਮੇਂ ਤੱਕ ਦੀਆਂ ਡਿਵੈਲਪਮੈਂਟਸ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਹੁਣ ਤੱਕ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਨੇ ਕੀਤਾ ਕੀ ਕੀ ਆ। ਬੜੀਆਂ ਹੀ ਜਿਹੜੀਆਂ ਅਹਿਮ ਡਿਵੈਲਪਮੈਂਟਸ ਹਜੇ ਤੱਕ ਸਾਹਮਣੇ ਆਈਆਂ ਨੇ ਤੇ ਕਹਿ ਲਓ ਕਿ ਮਾਹੌਲ ਜਿਹੜਾ ਆ ਬਹੁਤ ਜ਼ਿਆਦਾ ਐਕਸਪਲੋਸਿਵ ਹੋ ਗਿਆ ਹੈ ਜਿਸ ਤਰੀਕੇ ਦੇ ਬਿਆਨਾਤ ਦਿੱਤੇ ਜਾ ਰਹੇ ਨੇ। ਖਾਸ ਕਰਕੇ ਜਿਹੜਾ ਪ੍ਰਧਾਨ ਮੰਤਰੀ modi ਦੀ ਜਿਹੜੀ ਸਪੀਚ ਆ, ਤਕਰੀਬਨ ਦੁਨੀਆ ਦੇ ਹਰ ਵੱਡੇ ਅਦਾਰੇ ਨੇ ਉਹਨੂੰ ਰਿਪੋਰਟ ਕੀਤਾ। BBC ਦੇ ਵਿੱਚ ਪ੍ਰੋਪਰਲੀ ਉਹਨਾਂ ਨੇ, ਪ੍ਰਧਾਨ ਮੰਤਰੀ modi ਨੇ, ਕਿਉਂਕਿ modi ਸਾਹਿਬ ਨੇ ਵੀ ਖਾਸ ਕਰਕੇ ਇੰਗਲਿਸ਼ ਦੇ ਵਿੱਚ ਸਪੀਚ ਦਿੱਤੀ ਆ ਪੂਰੀ ਦੁਨੀਆ ਨੂੰ ਕਹਿ ਲਓ ਕਿ ਨਾਲ ਜੋੜਨ ਦੇ ਲਈ ਜਾਂ ਜੋ ਵੀ ਆਪਣਾ ਮੈਸੇਜ ਪਹੁੰਚਾਉਣ ਦੇ ਲਈ। ਜਿਹੜੇ modi ਸਾਹਿਬ UN ਦੇ ਵਿੱਚ ਜਾ ਕੇ ਹਿੰਦੀ 'ਚ ਗੱਲ ਕਰਦੇ ਨੇ, ਪਰ ਉਹਨਾਂ ਨੇ ਬਿਹਾਰ ਦੇ ਵਿੱਚ ਖੜੇ ਹੋ ਕੇ ਇੰਗਲਿਸ਼ ਦੇ ਵਿੱਚ ਗੱਲ ਕੀਤੀ ਆ। ਸੋ ਤੁਸੀਂ ਸਮਝ ਸਕਦੇ ਹੋ ਕਿ ਮਾਹੌਲ ਕਿਸ ਪਾਸੇ ਨੂੰ ਜਾ ਰਿਹਾ ਤੇ ਇਹ ਸਥਿਤੀਆਂ ਇਸ ਸਮੇਂ ਕਿੱਥੇ ਖੜੀਆਂ ਨੇ। Indus water treaty, Sindh ਤਾਸ ਮੁਆਹਿਦਾ ਜਿਹਨੂੰ ਕਿਹਾ ਜਾਂਦਾ, ਇਹਦੇ ਖਤਮ ਹੋਣ ਦੇ ਨਾਲ ਕੀ ਅਸਰਾਤ ਹੋ ਸਕਦੇ ਆ? pakistan ਨੇ ਵੀ ਇਸੇ ਤਰੀਕੇ ਦਾ ਬਿਆਨ ਦਿੱਤਾ ਕਿ ਅਸੀਂ ਇਸ ਨੂੰ ਐਲਾਨੇ ਜੰਗ ਸਮਝਾਂਗੇ। ਪਰ ਕੀ ਭਾਰਤ ਇੱਥੇ ਕੀ ਰੁਕ ਜਾਵੇਗਾ ਜਾਂ ਇਸ ਤੋਂ ਬਾਅਦ ਵੀ ਕੋਈ ਜਿਹੜੀ ਆ ਮਾਹੌਲ ਆ ਹੋਰ ਪਾਸੇ ਨੂੰ ਵੀ, ਜਿੱਦਾਂ ਦੀ ਕੋਈ ਬਾਲਾਕੋਟ ਸਟ੍ਰਾਈਕ ਹੋਈ ਸੀਗੀ ਜਾਂ ਕਹਿ ਲਓ ਕਿ ਉਰੀ ਵਾਲੇ ਹਮਲੇ ਤੋਂ ਬਾਅਦ ਜੋ ਕੁਝ ਵੀ ਹੋਇਆ ਸੀਗਾ, ਕਿ ਉਧਰ ਨੂੰ ਵੀ ਸਥਿਤੀਆਂ ਜਾ ਸਕਦੀਆਂ। ਜੇਕਰ ਤੁਸੀਂ pakistan ਦੇ ਜਿਹੜਾ ਮੀਡੀਆ ਦੇ ਵਿੱਚ ਵੇਖੋ ਤੇ pakistan ਦੀ army ਦੀ ਜਿਹੜੀ ਜਿਸ ਤਰੀਕੇ ਨਾਲ ਉਹ ਮੂਵ ਕਰ ਰਹੇ ਨੇ, ਉਹਦੇ ਤੋਂ ਤਾਂ ਇਦਾਂ ਲੱਗਦਾ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਇਸ ਗੱਲ ਦੀ ਜਿਹੜਾ ਉਹਨਾਂ ਦਾ ਕਿਆਸ ਆ ਕਿ ਇੰਡੀਆ ਦੇ ਵੱਲੋਂ ਕੋਈ ਮਿਲਟਰੀ ਸਟ੍ਰਾਈਕ ਵੀ ਕੀਤੀ ਜਾ ਸਕਦੀ ਆ। ਉਸ ਤੋਂ ਬਾਅਦ ਸਥਿਤੀਆਂ ਕਿੱਧਰ ਨੂੰ ਜਾਂਦੀਆਂ ਨੇ, ਉਹ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਪਰ ਜੇਕਰ ਹੁਣ ਤੱਕ ਦੀ ਜੇਕਰ ਆਪਾਂ ਗੱਲ ਦੇਖੀਏ ਤਾਂ pahalgam ਜਿਹੜਾ ਹਮਲੇ ਤੋਂ ਬਾਅਦ ਪਹਿਲਾਂ ਭਾਰਤ ਨੇ ਕੁਝ ਕੁ ਜਿਹੜੇ ਐਲਾਨਾਤ ਕੀਤੇ ਬੀਤੇ ਰੋਜ਼ ਤੇ ਹੁਣ pakistan ਨੇ ਕੁਝ ਐਲਾਨ ਕੀਤੇ ਆ। ਅੱਛਾ, ਭਾਰਤ ਦੀ ਜਿਹੜੀ ਜਦੋਂ ਇੰਡੀਆ ਦੇ ਵੱਲੋਂ ਐਲਾਨ ਕੀਤੇ ਗਏ, ਉਹਨਾਂ ਦੇ ਵਿੱਚੋਂ ਕਈ ਚੀਜ਼ਾਂ ਸੀਗੀਆਂ। ਇੱਕ ਤਾਂ ਉਹਦੇ ਵਿੱਚ ਜਿਹੜਾ ਵੀ ਵੀਜ਼ੇ ਰੱਦ ਕਰ ਦਿੱਤੇ ਗਏ pakistan ਦਾ ਡਿਪਲੋਮੈਟਿਕ ਜਿੰਨੇ ਵੀ, ਉੱਥੋਂ ਤਾਂ ਆਲਰੇਡੀ ਪਹਿਲਾਂ ਹੀ ਲੰਬੇ ਸਮੇਂ ਤੋਂ ਇੰਡੀਆ pakistan ਦੇ ਰਿਸ਼ਤੇ ਸਾਡੇ ਸਾਹਮਣੇ ਹੀ ਆ। ਸੋ ਪਹਿਲਾਂ ਵੀ ਕੋਈ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਡਿਪਲੋਮੈਟ ਉਹ ਨਹੀਂ ਸੀਗੇ, ਪਰ ਬਾਕੀਆਂ ਨੂੰ ਜਿਹੜਾ ਖਾਸ ਕਰਕੇ ਜਿਨ੍ਹਾਂ ਦਾ ਸੰਬੰਧ ਮਿਲਟਰੀ ਦੇ ਨਾਲ ਆ, ਉਹਨਾਂ ਨੂੰ ਪਰਸੋਨਾ ਨਾਨ ਗ੍ਰਾਟਾ ਇੰਡੀਆ ਨੇ ਕਹਿ ਦਿੱਤਾ ਸੀਗਾ ਕਿ ਜਲਦੀ ਜਲਦੀ ਮੁਲਕ ਛੱਡ ਕੇ ਤੇ ਭਾਈ ਜਾਓ ਇੱਥੋਂ। pakistan ਦੇ ਵੀਜ਼ੇ ਬਹੁਤ ਘੱਟ ਲੱਗਦੇ ਆ, ਜਿਹੜੇ ਆ ਸਾਰਕ ਦੇ ਅਧੀਨ ਜਿੰਨੇ ਵੀ ਵੀਜ਼ੇ ਲੱਗੇ ਹੋਏ ਸੀ, ਉਹਨਾਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ 2 ਦਿਨਾਂ ਦੇ ਵਿੱਚ, 48 ਘੰਟਿਆਂ ਦੇ ਵਿੱਚ ਵਿੱਚ ਮੁਲਕ ਛੱਡ ਕੇ ਚਲੇ ਜਾਓ। ਜਿਹੜਾ ਇਹਦੇ ਵਿੱਚ ਮੇਨ ਗੱਲ ਇਹ ਸੀਗੀ, ਇੰਡੀਆ ਦੇ ਵੱਲੋਂ ਜਿਹੜੇ ਐਲਾਨ ਕੀਤੇ ਗਏ, ਉਹਨਾਂ ਨੇ ਇਹ ਕਿਹਾ ਸੀਗਾ ਕਿ indian ਗਵਰਨਮੈਂਟ ਨੇ ਕਿਹਾ ਕਿ ਜਿਹੜਾ ਇਹ Indus water treaty ਆ ਵੀ ਅਸੀਂ ਇਹਨੂੰ ਮੁਅੱਤਲ ਕਰ ਦਿੱਤਾ ਜਦ ਤੱਕ pakistan ਆਪਣੀ ਸਰਜ਼ਮੀਨ, ਜਿਹੜੀ ਕਿ pakistan ਦੀ ਜ਼ਮੀਨ ਭਾਰਤ ਦੇ ਖਿਲਾਫ ਯੂਜ਼ ਹੁੰਦੀ ਆ, ਕਿ ਮਤਲਬ ਕਿ ਜਿਹੜੀਆਂ ਦਹਿਸ਼ਤਗਰਦ ਕਾਰਵਾਈਆਂ ਆ, ਕੋਈ ਵੀ ਟ੍ਰੇਨਿੰਗ ਹੁੰਦੀ ਆ ਜਾਂ ਕੋਈ ਵੀ ਜਿਹੜੇ pakistan ਦੇ, ਕਿਉਂਕਿ ਇਸ ਵਾਰ ਵੀ ਜਿਹੜੇ ਹਮਲੇ ਦੇ ਵਿੱਚ, pahalgam ਦਾ ਹਮਲਾ, ਇਹਦੇ ਵਿੱਚ ਵੀ ਕਿਹਾ ਜਾ ਰਿਹਾ ਕਿ pakistan ਦੇ ਨਾਗਰਿਕ ਵੀ ਇਹਦੇ ਵਿੱਚ ਉਹਨਾਂ ਦੀ ਵੀ ਸ਼ਮੂਲੀਅਤ ਦਾ ਇੰਡੀਆ ਦੇ ਵੱਲੋਂ ਕਲੇਮ ਕੀਤਾ ਜਾ ਰਿਹਾ। ਸੋ ਇੰਡੀਆ ਦਾ ਕਹਿਣਾ ਕਿ ਜਦ ਤੱਕ pakistan ਆਪਣੀ ਸਰਜ਼ਮੀਨ ਨੂੰ ਭਾਰਤ ਦੇ ਖਿਲਾਫ ਯੂਜ਼ ਹੋਣ ਤੋਂ ਨਹੀਂ ਰੋਕਦਾ, ਤਦ ਤੱਕ ਲਈ ਅਸੀਂ ਇਸ ਜਿਹੜੀ Indus water treaty ਨੂੰ ਮੁਅੱਤਲ ਕਰਦੇ ਹਾਂ। ਸਭ ਤੋਂ ਮੇਨ ਕਦਮ ਇਹੀ ਸੀ ਤੇ ਇਹ ਕਿਉਂਕਿ ਇਹਦੇ ਨਾਲ ਕੀ ਆ ਕਿ ਪਹਿਲੀਆਂ ਜਿੰਨੀਆਂ ਵਾਰਸ ਵੀ ਹੋਈਆਂ, ਇੰਡੀਆ pakistan ਦੇ ਦਰਮਿਆਨ, ਉਹਨਾਂ 'ਚ ਵੀ ਇਹਨੂੰ ਕੈਂਸਲ ਨਹੀਂ ਕੀਤਾ ਗਿਆ। ਅੱਛਾ, ਹੁਣ ਇਹ ਵੀ ਆ ਕਿ ਜੇਕਰ ਇੰਡੀਆ ਦੇ ਵੱਲੋਂ ਇਸ treaty ਨੂੰ ਕੈਂਸਲ ਕਰ ਦਿੱਤਾ ਗਿਆ ਤਾਂ ਇਹ ਮਤਲਬ ਨਹੀਂ ਕਿ ਜਦੇ ਪਾਣੀ ਰੋਕ ਦਿੱਤਾ ਜਾਣਾ। ਹਜੇ ਉਹਦੇ ਲਈ ਕਿ ਇੰਡੀਆ ਨੂੰ ਵੀ ਆਪਣੀਆਂ ਜਿਹੜੀ ਆ ਫੈਸਿਲਿਟੀ ਤਿਆਰ ਕਰਨੀ ਪੈਣੀ ਆ। ਮਤਲਬ ਇਹ ਆ ਕਿ ਇੰਡੀਆ ਦੇ ਵੱਲੋਂ ਪਹਿਲਾਂ ਜਿੰਨੇ ਵੀ ਆਪਣੇ ਫੈਸਿਲਿਟੀਜ਼ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ ਜਾਂ ਇਹਨੂੰ ਰੋਕਣ ਦਾ ਕੋਈ ਵੀ ਕਦਮ ਸੀ, pakistan ਇਹ 'ਤੇ ਇਤਰਾਜ਼ ਜ਼ਾਹਿਰ ਕਰਦਾ ਸੀ, ਕਿਉਂਕਿ ਇਸ ਸਮਝੌਤੇ ਤਹਿਤ ਕਰ ਸਕਦੇ ਆ ਦੋਨੇ ਮੁਲਕ ਇੱਕ ਦੂਸਰੇ ਦੇ ਉੱਤੇ ਜੇਕਰ ਉਹਨਾਂ ਨੂੰ ਕੁਝ ਲੱਗੇ ਇਦਾਂ ਦਾ। ਹੁਣ ਜਦੋਂ ਆਪਣੀ treaty ਮੁਅੱਤਲ ਕਰ ਦਿੱਤੀ ਆ, ਫਿਰ ਇੰਡੀਆ ਜੇਕਰ ਕੋਈ ਡੈਮ ਬਣਾਉਂਦਾ ਜਿੱਦਾਂ, ਉਹਦੇ ਵਿੱਚ pakistan ਕੋਈ ਇਤਰਾਜ਼ ਨਹੀਂ ਕਰ ਸਕਦਾ। ਹਾਲਾਂਕਿ pakistan ਨੇ ਕਿਹਾ ਕਿ ਅਸੀਂ ਇਹਨੂੰ ਰੱਦ ਕਰਦੇ ਹਾਂ, ਅਸੀਂ ਇਸ ਗੱਲ ਨੂੰ ਨਹੀਂ ਮੰਨਾਂਗੇ। ਜੇਕਰ ਇੰਡੀਆ pakistan ਦਾ ਪਾਣੀ ਰੋਕਦਾ ਜਾਂ ਇਹਦੇ ਵਹਾਅ ਨੂੰ ਮੋੜਦਾ, ਕਿਸੇ ਕੁਝ ਵੀ ਕਰਦਾ ਇਹਦੇ ਵਿੱਚ, ਤਾਂ ਅਸੀਂ ਇਹਨੂੰ ਜੰਗ ਜਿਹੜਾ ਤਸਲੀਮ ਕਰਾਂਗੇ, ਇਸ ਨੂੰ ਵਾਰ ਤਸਲੀਮ ਕਰਾਂਗੇ। ਸੋ ਇੰਡੀਆ ਦੇ ਇਸ ਐਲਾਨ ਤੋਂ ਬਾਅਦ pakistan ਨੇ ਓਬਵੀਅਸਲੀ ਉਹਨਾਂ ਦੀ ਸਿਕਿਉਰਿਟੀ ਕਾਉਂਸਲ, ਜੋ ਵੀ ਉਹਨਾਂ ਦੇ ਜਿਹੜੇ ਮੇਨ ਮੇਨ ਲੋਕ ਆ ਉਹ ਮਿਲੇ, ਉਹਨਾਂ ਨੇ ਵੀ ਜਿਹੜਾ ਇਹਦੇ ਜਵਾਬ ਦੇ ਵਿੱਚ ਕੁਝ ਕੁ ਜਿਹੜੀਆਂ ਗੱਲਾਂ ਆਖੀਆਂ ਨੇ, ਜਿਹੜਾ ਕਹਿ ਲਓ ਕਿ ਉਹਨਾਂ ਨੇ ਜਵਾਬ ਦਿੱਤਾ। ਇੱਕ ਤਾਂ ਸੇਮ ਗੱਲਾਂ ਹੀ ਕੀਤੀਆਂ, ਸਿੱਖ ਸ਼ਰਧਾਲੂਆਂ ਨੂੰ ਛੱਡ ਕੇ ਬਾਕੀ ਸਾਰੇ ਜਿੰਨੇ ਵੀ ਭਾਰਤੀ ਸਿਟੀਜ਼ਨਸ ਆ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਰੱਦ ਕਰ ਦਿੱਤੇ ਆ, ਤੇ ਉਹਨਾਂ ਨੂੰ ਵੀ ਇੰਡੀਆ ਦੇ, ਜਿੱਦਾਂ ਇੰਡੀਆ ਨੇ ਪਾਕਿਸਤਾਨੀਆਂ ਨੂੰ ਕਿਹਾ ਕਿ ਮੁਲਕ ਛੱਡ ਕੇ ਚਲੇ ਜਾਓ, ਪਾਕਿਸਤਾਨੀਆਂ ਨੇ ਭਾਰਤੀਆਂ ਨੂੰ ਕਿਹਾ ਕਿ ਤੁਸੀਂ ਮੁਲਕ ਛੱਡ ਕੇ ਚਲੇ ਜਾਓ। ਸਿਰਫ ਸਿੱਖ ਸ਼ਰਧਾਲੂਆਂ ਨੂੰ ਇਹਦੇ ਵਿੱਚੋਂ ਬਾਹਰ ਰੱਖਿਆ ਉਹਨਾਂ ਨੇ। ਸੋ ਇਹਨੂੰ ਇਹ ਵੀ ਕਹਿ ਸਕਦੇ ਆ ਕਿ ਉਹ ਕਿਉਂਕਿ ਧਾਰਮਿਕ ਆਪਣੇ ਰੀਤੀ ਰਿਵਾਜ ਕਰਨ ਆਏ ਸੀ, ਪਰ ਤੁਹਾਨੂੰ ਪਤਾ ਕਿ ਹਮੇਸ਼ਾ ਹੀ ਇੱਕ ਜਿਹੜੇ ਆਪਣੇ ਪੰਜਾਬ ਦੇ ਵਿੱਚ ਜਾਂ ਕਹਿ ਲਓ ਕਿ ਸਿੱਖ ਜਿਹੜੇ ਇਹ ਖਾਲਿਸਤਾਨ ਦੀ ਵਿਚਾਰਧਾਰਾ ਦੇ ਨਾਲ ਜਿਨ੍ਹਾਂ ਦਾ ਸੰਬੰਧ ਆ ਜਾਂ ਉਹ ਇਹਨੂੰ ਸਹੀ ਮੰਨਦੇ ਨੇ, ਉਹ ਤੁਹਾਨੂੰ ਪਤਾ ਕਿ ਉਹ ਥੋੜਾ pakistan ਦੇ ਪ੍ਰਤੀ ਉਹਨਾਂ ਦੀ ਹਮਦਰਦੀ ਵੀ ਰਹਿੰਦੀ ਆ, ਤੇ ਇੰਡੀਆ ਹਮੇਸ਼ਾ ਇਹ ਇਲਜ਼ਾਮ ਵੀ ਲਾਉਂਦਾ ਕਿ ਜਿਹੜਾ pakistan ਹੈ ਉਹ ਪੰਜਾਬ ਦੇ ਵਿੱਚ ਜਿਹੜਾ ਇਸ ਖਾਲਿਸਤਾਨ ਦੀ ਹਵਾ ਨੂੰ ਹਮੇਸ਼ਾ ਉਹ ਭੜਕਾਉਣ ਦੀ ਕੋਸ਼ਿਸ਼ ਦੇ ਵਿੱਚ ਰਹਿੰਦਾ। ਸੋ ਇਹਨੂੰ ਵੀ ਹੁਣ ਕਈ ਕੋਰਟਸ ਦੇ ਵਿੱਚ, ਕਈ ਹਲਕਿਆਂ ਦੇ ਵਿੱਚ ਇਸੇ ਤਰੀਕੇ ਨਾਲ ਵੀ ਦੇਖਿਆ ਜਾਣਾ ਕਿ ਸਿੱਖਾਂ ਨੂੰ ਛੱਡ ਕੇ ਬਾਕੀ ਸਾਰੇ ਭਾਰਤੀਆਂ ਨੂੰ pakistan ਦੇ ਵਿੱਚੋਂ ਜਾਣ ਦੇ ਲਈ ਕਹਿ ਦਿੱਤਾ ਗਿਆ। ਜਿਹੜੇ ਉਹਨਾਂ ਨੇ ਵੀ ਸਾਰੇ ਬਾਰਡਰ ਬੰਦ ਕਰ ਦਿੱਤੇ ਆ, ਟ੍ਰੇਡ ਬੰਦ ਕਰ ਦਿੱਤਾ, ਤੇ pakistan ਨੇ ਜਿਹੜੀ ਇੱਕ ਵੱਡੀ ਕਾਰਵਾਈ ਇਹ ਕੀਤੀ ਆ ਕਿ pakistan ਦੀ ਏਅਰ ਸਪੇਸ indian ਏਅਰਲਾਈਨਸ ਦੇ ਲਈ ਬੰਦ ਕਰ ਦਿੱਤੀ ਆ। ਹਾਲਾਂਕਿ ਹੋ ਤਾਂ ਇਹ ਵੀ ਸਕਦਾ ਸੀ ਕਿ ਉਹ ਸਾਰੀਆਂ ਏਅਰਲਾਈਨਸ ਜਿੰਨੀਆਂ ਵੀ ਇੰਡੀਆ ਦੇ ਵਿੱਚ ਹੈਗੀਆਂ ਨੇ, ਮਤਲਬ ਕਿ ਇੰਡੀਆ ਤੋਂ ਜਾਣੀਆਂ, ਉਹਨਾਂ ਨੂੰ ਰੋਕ ਸਕਦੇ ਸੀਗੇ, ਪਰ ਐਟ the moment ਉਹਨਾਂ ਨੇ ਕਿਹਾ ਕਿ ਵੀ ਜਿਹੜੀਆਂ indian ਏਅਰਲਾਈਨਸ ਆ ਵੀ ਉਹ pakistan ਦੀ ਏਅਰ ਸਪੇਸ ਦੇ ਵਿੱਚ ਨਹੀਂ ਆ ਸਕਦੀਆਂ, pakistan ਦੀ ਜਿਹੜੀ ਹੱਦ ਆ, ਹਵਾਈ ਹੱਦ ਆ, ਉਹਦੇ ਵਿੱਚ ਉਹ ਐਂਟਰ ਨਹੀਂ ਕਰ ਸਕਦੀਆਂ। ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਇਹ ਇੰਡੀਆ ਨੇ ਜਿਹੜਾ ਸਿੰਧੂ ਜਲ ਸੰਧੀ ਆ ਜਿਹੜੀ, ਇਹਨੂੰ ਮੁਅੱਤਲ ਕਰਨ ਦਾ ਜਿਹੜਾ ਭਾਰਤ ਨੇ ਐਲਾਨ ਕੀਤਾ, ਇਸ ਫੈਸਲੇ ਨੂੰ ਰੱਦ ਕਰ ਦਿੱਤਾ, ਤੇ pakistan ਨੇ ਕਿਹਾ ਕਿ ਵੀ ਅਸੀਂ ਇਹਨੂੰ ਜੰਗ ਤਸਲੀਮ ਕਰਾਂਗੇ ਤੇ ਇੰਡੀਆ ਕਰ ਹੀ ਨਹੀਂ ਸਕਦਾ। ਉਹਨਾਂ ਦਾ ਇਹ ਕਹਿਣਾ ਕਿ ਇੰਡੀਆ ਇਹ ਇਸ ਚੀਜ਼ ਨੂੰ ਉਹ ਕਰ ਹੀ ਨਹੀਂ ਸਕਦਾ। ਇਹ ਦੋ ਚਾਰ ਜਿਹੜੀਆਂ ਮੇਨ ਮੇਨ ਗੱਲਾਂ, ਇੱਕ ਇੰਡੀਆ ਦੇ ਵੱਲੋਂ indus water treaty ਨੂੰ ਰੱਦ ਕਰਨਾ ਆ ਤੇ pakistan ਦੇ ਵੱਲੋਂ ਇਹ ਆ ਕਿ ਉਹਨਾਂ ਨੇ ਆਪਣੀ ਜਿਹੜੀ ਆ ਹਵਾਈ ਹਦੂਦ ਆ ਉਹਨੂੰ ਭਾਰਤੀ ਏਅਰਲਾਈਨਸ ਦੇ ਲਈ ਬੰਦ ਕਰ ਦਿੱਤਾ ਗਿਆ। ਇਸ ਸਮੇਂ ਹਾਲਾਤ ਕਿਸੇ ਵੀ ਸਮੇਂ ਕਿੱਧਰਲੇ ਕਿਸੇ ਵੀ ਪਾਸੇ ਨੂੰ ਜਾ ਸਕਦੇ ਆ। ਜਿਵੇਂ ਮੈਂ ਕਿਹਾ ਕਿ ਜੇਕਰ ਤੁਸੀਂ ਅੰਦਰੂਨੀ ਸੋਰਸਸ ਨੂੰ ਚੈੱਕ ਕਰੋ pakistan ਦੇ ਮਿਲਟਰੀ ਦੇ ਜਾਂ pakistan ਦੇ ਜਿਹੜੇ ਜਿੰਨੇ ਵੀ ਮਿਲਟਰੀ ਦੇ ਜ਼ਰਾਏ ਨੇ, ਜਿਹੜੇ ਕਿ pakistan ਦਾ ਮੀਡੀਆ ਕੋਟ ਕਰਦਾ ਮੋਸਟਲੀ, ਉਹਦੇ ਵਿੱਚ ਜ਼ਿਆਦਾਤਰ ਤੁਹਾਨੂੰ ਇਸੇ ਤਰੀਕੇ ਦੀ ਖਬਰਾਂ ਮਿਲ ਰਹੀਆਂ ਨੇ ਕਿ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਇਸ ਤਰੀਕੇ ਦੀ ਕਿਆਸ ਆ ਕਿ ਸ਼ਾਇਦ ਕੋਈ ਨਾ ਕੋਈ attack ਜਿਹੜਾ ਉਹ ਹੋ ਸਕਦਾ। ਤੇ ਬਾਕੀ ਜੇਕਰ ਆਪਾਂ attack ਦੀ ਗੱਲ ਕਰੀਏ ਤਾਂ ਜੀ ਇਹਦਾ ਵੈਸੇ ਇੱਕ ਲੰਬੀ ਗੱਲਬਾਤ ਤੁਹਾਡੇ ਨਾਲ ਅਗਲੀ ਜਿਹੜੀ ਆ ਵੀਡੀਓ ਦੇ ਵਿੱਚ ਮੈਂ ਸਾਂਝੀ ਕਰਦਾ ਇੱਕ ਕਿ ਇਹ ਕਿਉਂ ਹੋਇਆ ਹੋ ਸਕਦਾ, ਜਿਹੜਾ ਇੰਡੀਆ ਇਹ ਇਲਜ਼ਾਮ ਲਗਾ ਰਿਹਾ pakistan ਦੇ ਉੱਤੇ, ਉਹਦੀ ਕੀ ਵਜ੍ਹਾ ਕੀ ਆ, ਤੇ ਆਪਾਂ ਪ੍ਰੋਪਰ ਤੁਹਾਡੇ ਨਾਲ ਤੱਥਾਂ ਦੇ ਨਾਲ ਮੈਂ ਜਿਹੜਾ ਅਗਲੇ ਗੱਲਬਾਤ ਵਿੱਚ ਤੁਹਾਡੇ ਨਾਲ ਜ਼ਿਕਰ ਕਰਦਾ, ਸੋ ਜ਼ਰੂਰ ਬਣੇ ਰਹੋ। ਪਰ ਜੇਕਰ ਹੁਣ ਤੱਕ ਆਪਾਂ ਦੇਖੀਏ ਕਿ ਸਥਿਤੀਆਂ kashmir ਦੇ ਵਿੱਚ ਕੀ ਨੇ, ਤੇ ਮੋਸਟਲੀ ਜਿੰਨੇ ਵੀ ਕਸ਼ਮੀਰੀ ਲੋਕ ਨੇ ਉਹ ਕਾਫੀ ਜ਼ਿਆਦਾ ਜਿਹੜੇ ਆ ਦੁਖੀ ਨੇ ਇਸ ਜੋ ਕੁਝ ਵੀ ਹੋਇਆ। ਦੋ ਗੱਲਾਂ ਕਰਕੇ, ਇੱਕ ਤਾਂ ਮੋਸਟਲੀ ਉਹਨਾਂ ਲੋਕਾਂ ਦਾ ਕਹਿਣਾ ਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਇਨਸਾਨੀ ਜਾਨਾਂ ਜ਼ਾਇਆ ਹੋਈਆਂ, ਦੂਸਰਾ ਕਿ ਸਾਡੇ ਘਰ ਉਹ ਮਹਿਮਾਨ ਸੀਗੇ ਤੇ ਤੁਸੀਂ ਮਹਿਮਾਨਾਂ ਨੂੰ ਜਿਹੜਾ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਮੇਨ ਗੱਲ ਉਹਨਾਂ ਦਾ ਇਹ ਵੀ ਆ ਕਿ ਉਹਨਾਂ ਦੀ ਰੋਜ਼ੀ ਰੋਟੀ ਤੇ ਵੀ ਲੱਤ ਵੱਜੀ ਆ ਜਿੰਨੇ ਵੀ ਕਸ਼ਮੀਰੀ ਨੇ, ਤੇ ਉਹ ਆਪਣੇ ਆਪ ਨੂੰ ਕਿਤੇ ਨਾ ਕਿਤੇ ਸ਼ਰਮਿੰਦਾ ਪਾ ਰਹੇ ਨੇ ਕਿ ਸਾਡੇ ਘਰ ਕੋਈ ਮਹਿਮਾਨ ਚੱਲ ਕੇ ਆਇਆ ਸੀਗਾ ਤੇ ਉਹਨਾਂ ਦੇ ਉੱਤੇ ਇਸ ਤਰੀਕੇ ਦਾ ਹਮਲਾ ਹੋਇਆ। ਇਹ ਕਦੀ ਪਹਿਲਾਂ ਇਦਾਂ ਦਾ ਹੋਇਆ ਨਹੀਂ। kashmir ਦੇ ਵਿੱਚ ਬਹੁਤ ਸਾਰੇ ਦਹਿਸ਼ਤਗਰਦ ਹਮਲੇ ਹੁੰਦੇ ਰਹੇ ਨੇ, ਪਰ ਕਦੇ ਵੀ ਸੈਲਾਨੀਆਂ ਨੂੰ, tourist ਨੂੰ ਜਿਹੜਾ ਕਦੇ ਵੀ ਨਿਸ਼ਾਨਾ ਉਹ ਨਹੀਂ ਸੀ ਬਣਾਇਆ ਗਿਆ। ਤੇ ਵੈਸੇ ਇਹਨੂੰ ਬਹੁਤ ਜ਼ਰੂਰਤ ਹੈ ਇਸ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਣ ਦੇ ਲਈ, ਖਾਸ ਕਰਕੇ ਇੰਡੀਆ ਦੇ ਵਿੱਚ, ਕਿ ਜੇਕਰ ਇਹ ਹਿੰਦੂ ਮੁਸਲਮਾਨ ਵਾਲੀ ਗੱਲ ਜ਼ਿਆਦਾ ਹੋ ਜਾਂਦੀ ਆ, ਕਿਉਂਕਿ ਹਜੇ ਤਾਂ ਸਾਰਾ kashmir ਵੀ ਨਿਕਲ ਕੇ ਇਹਨਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਹੋਈ, ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਿਹਾ, ਪਰ ਜੇ ਜਿਹੜੇ ਭਾਰਤ ਦੇ ਬਾਕੀ ਹਿੱਸਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਨੇ, ਉਹਨਾਂ ਦੇ ਵਿੱਚ ਜੇਕਰ ਇਹ ਧਾਰਮਿਕ ਐਂਗਲ ਜਿਹੜਾ ਜ਼ਿਆਦਾ ਕਹਿ ਲਓ ਕਿ ਹੱਦ ਤੋਂ ਵੱਧ ਇਹਦੇ ਬਾਬਤ ਨਾਅਰੇਬਾਜ਼ੀ ਹੁੰਦੀ ਆ ਜਾਂ ਬੋਲਿਆ ਜਾਂਦਾ, ਤਾਂ ਮਾਹੌਲ ਜ਼ਿਆਦਾ ਤਣਾਅਪੂਰਨ ਵੀ ਹੋ ਸਕਦਾ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।